ਹੁਣ jalandhar west ਦੇ ਦੂਸਰੇ ਏਰੀਆ ਦੇ ਵਿੱਚ ਅਸੀਂ ਪਹੁੰਚੇ। ਪਹਿਲਾਂ ਸ਼ੀਤਲ ਰਾਗ ਦਾ ਜਿਹੜਾ ਏਰੀਆ ਸੀਗਾ, ਉਸ ਸਾਈਡ ਤੁਹਾਨੂੰ ਦਿਖਾਇਆ ਕਿ VOTING ਕਾਫੀ ਹੋ ਰਹੀ ਸੀ, ਪਰ ਹੁਣ ਸ਼ੀਤਲ ਰਾਗ ਦਾ ਜਿਸ ਸਾਈਡ ਦਫ਼ਤਰ ਹੈ, ਸੈਂਟ ਸੋਲਜਰ ਕਾਲਜ ਦੀ ਬੈਕ ਸਾਈਡ ਜਿਹੜਾ ਤੁਹਾਨੂੰ ਹਾਲਾਤ ਦਿਖਾ ਰਹੇ ਆ ਕਿ ਕੁਝ ਵੀ ਜਿਹੜਾ ਰਸ਼ ਇੱਥੇ ਦੇਖਣ ਨੂੰ ਨਹੀਂ ਮਿਲਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਸਿਰਫ ਮਹਿਜ ਇੱਕ ਦੋ ਹੀ ਬੰਦੇ ਜਿਹੜੇ ਅੰਦਰ ਜਾ ਰਹੇ ਆ VOTING ਦੇਣ। ਹੁਣ ਇਹ ਇਲੈਕਸ਼ਨਾਂ ਤੋਂ ਬਾਅਦ ਹੀ, ਜਿਹੜਾ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗਿਆ ਕਿਹੜਾ ਕੈਂਡੀਡੇਟ ਜਿਹੜਾ ਮੋਰਚਾ ਮਾਰਦਾ। ਲਾਈਵ ਤਸਵੀਰਾਂ ਜਿਹੜਾ ਤੁਹਾਨੂੰ ਹਾਲਾਤ ਦਿਖਾ ਰਹੇ ਆ ਕਿ jalandhar ਦੇ ਵਿੱਚ ਵੈਸਟ ਏਰੀਆ ਦੇ ਵਿੱਚ ਸਵੇਰ ਤੋਂ ਹੀ VOTING ਹੋ ਰਹੀ ਸੀ। ਸ਼ੀਤਲ ਰਾਗ ਵੱਲੋਂ ਜਿਹੜਾ ਅਸਤੀਫਾ ਦਿੱਤਾ ਗਿਆ ਸੀ, ਆਮ ਆਦਮੀ ਪਾਰਟੀ ਦੇ ਵਿੱਚ ਸੀਗੇ ਪਹਿਲਾਂ, ਉਹ ਵਿਧਾਇਕ ਸੀ, ਢਾਈ ਸਾਲ ਹਜੇ ਪਏ ਸੀਗੇ ਉਹਨਾਂ ਦੇ। ਉਸ ਤੋਂ ਬਾਅਦ ਜਿਹੜਾ ਬੀਜੇਪੀ ਜੁਆਇਨ ਕਰ ਲਈ ਸੀ ਤੇ ਅਸਤੀਫਾ ਦੇਣ ਤੋਂ ਬਾਅਦ ਜਿਹੜੀ ਸੀਟ ਖਾਲੀ ਹੋ ਗਈ ਸੀ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜਾ ਲੋਕ ਸਭਾ ਚੋਣਾਂ ਤੋਂ ਬਾਅਦ ਐਲਾਨ ਕੀਤਾ ਗਿਆ ਕਿ ਜਿਨ੍ਹਾਂ ਵੱਲੋਂ ਅਸਤੀਫੇ ਦਿੱਤੇ ਗਏ, ਉਸ ਤੋਂ ਬਾਅਦ ਜਿਹੜੀ ਉਸ ਸੀਟਾਂ ਦੇ ਉੱਤੇ ਜਿਹੜੇ ਇਲੈਕਸ਼ਨ ਜਿਹੜੇ ਹੋਣਗੇ। ਉਸੇ ਨੂੰ ਲੈ ਕੇ ਅੱਜ ਜਿਹੜੇ jalandhar west ਦੇ ਵਿੱਚ ਇਲੈਕਸ਼ਨ ਹੋ ਰਹੇ ਨੇ ਤੇ ਲਗਾਤਾਰ ਜਿਹੜੀ ਅਪਡੇਟ ਤੁਹਾਨੂੰ ਸਵੇਰ ਤੋਂ ਦੇ ਰਹੇ ਆ। ਤੇ ਨੀਟੂ ਸ਼ਟਰਾਂ ਵਾਲੇ ਜੀ ਚੈੱਕ ਕਰਕੇ ਆਏ ਆ ਅੰਦਰੋਂ। ਨੀਟੂ ਜੀ, ਅਹ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਨੀਟੂ ਜੀ, ਚੈੱਕ ਕਰਕੇ ਆਏ ਹੋ ਅੰਦਰ, ਕਿਵੇਂ ਦੇ ਜਿਹੜੇ ਅਹ, ਮਾਹੌਲ ਚੱਲ ਰਿਹਾ, ਕਿਵੇਂ ਮੋ- ਜਿਹੜਾ VOTING ਦਾ ਸਿਲਸਿਲਾ ਚੱਲ ਰਿਹਾ ਸੀ?
ਵੋਟਰ ਖੁਸ਼ ਨਹੀਂ ਹੈਗਾ ਵੋਟ ਪਾ ਕੇ।
ਜੀ।
ਵੈਸਟ ਦਾ ਵੋਟਰ ਖੁਸ਼ ਨਹੀਂ ਹੈਗਾ। ਪਹਿਲਾਂ ਮੈਂ ਰੱਬ ਦਾ ਨਾਮ ਲੈਣਾ, ਬਾਕੀ ਮੈਂ ਬਾਅਦ 'ਚ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ ਨਾਲ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈ ਕਬੀਰ, ਧੰਨ ਕਬੀਰ। ਸੋ ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ ਜੈ, ਸਦਾ ਹੀ ਜੈ।
ਸੱਚੇ ਦਰਬਾਰ ਕੀ ਜੈ।
ਕੀ ਜੈ।
ਨੀਟੂ ਜੀ, ਕਿਉਂ ਇਸ ਟਾਈਮ ਜਾਗਰੂਕ ਕਿਉਂ ਨਹੀਂ ਹੋਏ ਕਿ VOTING ਦੇਣ ਨੂੰ ਕਿਉਂ ਨਹੀਂ ਆ ਰਹੇ ਬਾਹਰ?
ਦੇਖੋ ਜੀ, ਮੈਂ ਵੋਟਾਂ ਤੋਂ ਬਾਅਦ ਚਾਰ ਬੰਦਿਆਂ ਦੇ ਪੈਰ ਫੜਨੇ।
ਜੀ।
ਉਹਨਾਂ ਨੇ ਇਹ ਪੁੱਛਣਾ ਵੀ ਤੁਹਾਨੂੰ ਵੋਟ ਕਿੱਦਾਂ ਪੈਂਦੀ, ਮੈਨੂੰ ਕਿਉਂ ਨਹੀਂ ਪੈਂਦੀ ਵੋਟ?
ਜੀ।
ਸਭ ਤੋਂ ਪਹਿਲੇ ਸਾਡੇ ਸੀਐਮ ਭਗਵੰਤ ਮਾਨ ਜੀ ਆਦਰਨੀਏ, ਵੀ ਉਹਨਾਂ ਨੂੰ ਵੋਟ ਪਾ ਕੇ ਤੁਸੀਂ ਸੀਐਮ ਲੋਕਾਂ ਨੂੰ ਬਣਾਤਾ, ਵੀ ਸਾਨੂੰ ਕਿਉਂ ਨਹੀਂ ਬਣਾਇਆ?
ਜੀ।
ਵੀ ਮੈਂ ਪੈਰ ਫੜ ਕੇ ਇਸ ਭਗਵੰਤ ਮਾਨ ਜੀ ਨੂੰ ਕਹਿੰਦਾ ਵੀ ਸਾਨੂੰ ਵੀ ਇੱਦਾਂ ਦੱਸੋ ਕੋਈ ਗੁੜਤੀ, ਕੋਈ ਮਾੜੀ ਮੋਟੀ, ਕਿਉਂ ਚਿੰਕੂ ਸ਼ੀਸ਼ੇ ਵਾਲੇ ਜੀ?
ਹਾਂਜੀ, ਬਿਲਕੁਲ ਬਿਲਕੁਲ।
ਵੀ ਸਾਨੂੰ ਵੀ ਪਤਾ ਲੱਗੇ ਵੀ ਇਹ ਚੀਜ਼ ਇਦਾਂ ਨਹੀਂ ਇਦਾਂ ਹੋ ਸਕਦੀ ਹੈ।
ਜੀ।
ਤੇ ਜੇ ਆਪਾਂ ਅੱਗੇ ਇੱਧਰ ਆ ਜਾਓ ਮਾੜੇ ਜਿਹੇ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਤੇ ਦੇਖੋ, ਪੰਜਾਬ ਦੀ ਜਵਾਨੀ, ਪੰਜਾਬ ਦਾ ਪੰਜਾਬ ਦਾ ਬੱਚਾ ਬੱਚਾ ਨਸ਼ਾ ਕਰ ਰਿਹਾ ਹੈ ਔਰ ਬੇੜਾ ਗਰਕ ਹੋ ਰਿਹਾ ਹੈ।
ਗਰਮੀ ਬਹੁਤ ਹੈ ਨਾ। ਹਾਂ।
ਇਸ ਦੇ ਵੱਲ ਕਿਸੇ ਦਾ ਧਿਆਨ ਨਹੀਂ, ਸਰਕਾਰਾਂ ਦਾ ਧਿਆਨ ਨਹੀਂ। ਪਾਣੀ ਜ਼ਮੀਨ ਤੋਂ ਥੱਲੇ ਜਾ ਰਿਹਾ, ਕੋਈ ਇਹ ਨਹੀਂ ਕਹਿ ਰਿਹਾ ਮੰਤਰੀ ਸੰਤਰੀ ਕਿ ਬੂਟੇ ਲਾਓ, ਜਿੰਨੇ ਮਨੁੱਖ ਓਨੇ ਰੁੱਖ, ਤਾਂ ਕਿ ਆਉਣ ਵਾਲੀ ਪੀੜ੍ਹੀ ਸਾਡੀ ਪਾਣੀ ਤੇ ਪੀ ਸਕੇ।
ਜੀ।
ਉਹ ਯਾਰ ਕੋਈ ਚੱਜ ਦਾ ਕੰਮ ਕਰ ਜੋ ਜ਼ਿੰਦਗੀ, ਤੁਸੀਂ ਘਪਲੇਬਾਜ਼ੀ ਤੇ ਬਥੇਰੀ ਕੀਤੀ ਆ, ਵੀ ਕਿਸੇ ਟਾਈਮ ਤੇ ਬੂਟੇ ਬਾਟੇ ਲਵਾ ਦਿਓ ਕੋਈ ਬੱਚਿਆਂ ਦਾ, ਸਾਡੇ ਬੱਚਿਆਂ ਦਾ ਆਉਣ ਵਾਲਾ ਟਾਈਮ ਹੈ, ਉਹ ਤੁਸੀਂ ਅਹ, ਦੇਖ ਲਓ ਤੁਸੀਂ। ਤੇ
ਅਹ ਨੀਟੂ ਜੀ, ਕੀ ਕਹਿਣਾ ਚਾਹੁੰਦੇ ਹੋ, ਜੇ ਅਗਰ ਤੁਸੀਂ ਜਿੱਤ ਜਾਂਦੇ ਹੋ, ਕਿਹੜੇ ਕਿਹੜੇ ਵਿਕਾਸ ਕਰੋਗੇ ਤੁਸੀਂ ਵੈਸਟ ਦੇ ਵਿੱਚ? ਤੁਹਾਨੂੰ ਪਤਾ ਸਰਵੇ ਕੀਤਾ ਸੀ, ਕਾਫੀ ਮੁਹੱਲਿਆਂ ਦੇ ਵਿੱਚ ਜਾ ਕੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਲੋਕ।
ਦੇਖੋ ਜੀ, ਸ਼ੇਰਾ ਭਾਜੀ ਸਿੱਧੂ ਲਾਡੋ ਵਾਲੀ ਰੋਡ ਔਰ ਉਹਨਾਂ ਨੇ ਇੱਕ ਉਪਰਾਲਾ ਕੀਤਾ ਵਾ ਲੁਧਿਆਣਾ ਔਰ ਸ਼ੇਰਾ ਸਿੱਧੂ ਸਰਬ ਹਰਬਲ, ਉਹਨਾਂ ਨੇ ਇੱਕ ਉਪਰਾਲਾ ਕੀਤਾ ਨੌਜਵਾਨਾਂ ਨੂੰ ਨਸ਼ੇ ਤੋਂ ਬਾਹਰ ਕੱਢਣ ਦਾ, ਔਰ ਆਪਾਂ ਉਹਨਾਂ ਦੇ ਨਾਲ ਆ, ਉਹਨਾਂ ਦੇ ਨਾਲ ਵੀਡੀਓ ਬਣਾ, ਉਹਨਾਂ ਦੇ ਨਾਲ ਆਪਾਂ ਤੇ ਵੀਡੀਓ ਬਣਾਓ ਮਾੜੀ ਯਾਰ ਆਪਣੀ। ਉਹਨਾਂ ਦੇ ਨਾਲ ਆਪਾਂ ਆਪਾਂ ਦੱਸਣਾ ਚਾਹੁੰਦੇ ਵੀ ਜੋ ਕੰਮ ਕਰ ਰਹੇ ਆ, ਆਪਾਂ ਉਹਨਾਂ ਦੇ ਸਪੋਰਟਰ ਨਾਲ ਔਰ ਉਹਨਾਂ ਨਾਲ ਰਲ ਕੇ ਮਿਹਨਤ ਕਰਕੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ।
ਅਹ ਨੀਟੂ ਜੀ, ਕਾਫੀ ਪਾਰਟੀਆਂ ਦੇ ਜਿਹੜੇ ਵਿਧਾਇਕ ਬਣੇ, ਐਮਐਲਏ ਬਣੇ, ਉਹਨਾਂ ਵੱਲੋਂ ਕੰਮ ਨਹੀਂ ਕੀਤੇ ਗਏ। ਇੰਨੇ ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੋ ਲੋਕ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਐਮਐਲਏ ਇੱਥੋਂ ਦਾ, ਐਮਪੀ ਇੱਥੋਂ ਦਾ, ਪ੍ਰਧਾਨ ਮੰਤਰੀ ਵੀ ਉਹ ਸਾਡਾ, ਰਾਸ਼ਟਰਪਤੀ ਵੀ ਸਾਡਾ, ਸਾਡਾ ਮੁੱਖ ਮੰਤਰੀ ਵੀ ਸਾਡਾ, ਸਾਡੇ ਕੰਮ ਨਾ ਹੋਣ ਸਾਡਾ ਕੀ ਕਰਨਾ ਫਿਰ? ਇਹ ਬੜਾ ਦੁੱਖ ਲੱਗਾ ਜੀ ਮੈਨੂੰ, ਬਹੁਤ ਜ਼ਿਆਦਾ ਦੁੱਖ। ਪੰਜਾਬ ਦੀ ਜਵਾਨੀ ਅੱਜ ਨਸ਼ੇ ਦੇ ਵਿੱਚ ਨਸ਼ਾ ਪੀ ਪੀ ਕੇ ਡਿੱਗ ਰਹੀ ਆ। ਹੁਣ ਪੰਜਾਬ ਦੇ ਪੰਜਾਬ ਦੇ ਵਿੱਚ ਨਸ਼ਾ ਕੌਣ ਖਤਮ ਕਰੇਗਾ? ਸਿਰਫ ਇੱਕੋ ਹੀ ਬੰਦਾ ਵਾ, ਸ਼ੇਰਾ, ਔਰ ਉਹਦਾ ਸ਼ੇਰਾ ਸਿੱਧੂ ਫਾਰਮ ਹਾਊਸ। ਸ਼ੇਰਾ ਸਿੱਧੂ ਫਾਰਮ ਹਾਊਸ ਵਾਲਾ ਬੰਦਾ ਪੰਜਾਬ ਨੂੰ ਬਚਾਉਣ ਡਿਆ ਨਸ਼ਿਆਂ ਤੋਂ। ਆਈਡੀ ਸਰਚ ਕਰ ਲਓ, ਸ਼ੇਰਾ ਸਿੱਧੂ ਪੰਜਾਬ, ਪੰਜਾਬ ਸ਼ੇਰ ਸ਼ੇਰਾ ਭਾਜੀ ਸਾਡੇ ਬਚਾ ਰਹੇ ਪੰਜਾਬ ਨੂੰ, ਸ਼ੇਰਾ ਸਿੱਧੂ। ਔਰ ਇੱਕ ਆਪਾਂ ਦੇ ਨਾਲ ਪੂਰਾ ਯੋਗਦਾਨ ਦੇਵਾਂਗੇ, ਖਿੱਚ ਕੇ ਰੱਖਾਂਗੇ ਉਹਨਾਂ ਕੰਮ ਨੂੰ।
ਵੈਸਟ ਦੇ ਸੀਵਰੇਜ ਦੀ ਇੰਨੀ ਸਮੱਸਿਆ, ਲਾਈਟਿੰਗ ਹੈ ਨਹੀਂ, ਸੜਕਾਂ ਟੁੱਟੀਆਂ ਵੀ, ਵਿਕਾਸ ਹੀ ਨਹੀਂ ਹੋਇਆ।
ਭਾਜੀ ਥੋੜੇ ਦਿਨ ਰੁਕ ਜਾਓ ਬਸ, ਆਹ ਗੱਡੀਆਂ ਗੁੱਡੀਆਂ ਤੁਹਾਨੂੰ ਦੇਖਣ ਨੂੰ ਮਿਲਣੀਆਂ। ਬਾਅਦ ਚੋਂ ਕਹਿੰਦੇ ਲੈ ਕੇ ਜਾਣੀਆਂ ਇੱਥੋਂ ਗੱਡੀਆਂ, ਕਿਸੇ ਨੇ ਨਹੀਂ ਲੈ ਕੇ ਆਉਣੀਆਂ, ਕਿਸੇ ਨੂੰ ਲੈਣ ਦੇ ਨਾ ਲੈ ਕੇ ਜਾਣੀਆਂ ਨਾ ਆਉਣੀਆਂ, ਕਿਉਂਕਿ ਜਿੰਦਰ ਸੀਐਮ ਸਾਹਿਬ ਹੈਗੇ ਸਾਡੇ ਇੱਥੇ ਆਏ ਤੇ ਉਨੀ ਦੇਰ ਹੀ ਆ ਬਸ।
ਸੀਐਮ ਸਾਹਿਬ ਵੀ jalandhar ਆਏ ਹੋਏ ਸੀ, ਡੇਰੇ ਲਾਏ ਸੀ, ਜਿੱਦਾਂ ਚੰਨੀ ਸਾਹਿਬ ਇੱਥੇ ਜਿੱਤ ਗਏ, ਉਹ ਕਿ ਸ਼ਾਇਦ ਉਹਨਾਂ ਨੂੰ ਵੀ ਲੱਗ ਰਿਹਾ ਕਿ ਮੈਂ ਵੀ ਜਿੱਤੂੰਗਾ।
ਮੈਂ ਕਿਹਾ ਮੈਂ ਚਾਰ ਬੰਦੇ ਦੇ ਪੈਰ ਫੜਨੇ ਆ, ਪਹਿਲੋਂ ਫੜਨੇ ਸੀਐਮ ਸਾਹਿਬ ਦੇ। ਸੀਐਮ ਸਾਹਿਬ ਤੁਹਾਡੇ ਪੈਰ ਫੜ ਕੇ ਕਹਿੰਦਾ ਤੁਹਾਨੂੰ ਵੋਟਾਂ ਕਿੱਦਾਂ ਪਈਆਂ, ਉਹ ਤਰੀਕਾ ਸਾਨੂੰ ਇਸ ਦੇ ਉੱਤੇ ਵੀ ਦੱਸੋ, ਅਸੀਂ ਤੁਹਾਡੇ ਸਦਾ ਜ਼ਿੰਦਗੀ ਗੁਣ ਗਾਵਾਂਗੇ, ਅਸੀਂ ਵੀ ਬਣਨਾ ਚਾਹੁੰਦੇ। ਫਿਰ ਦੂਜੇ ਚੰਨੀ ਸਾਹਿਬ ਦੇ ਪੈਰ ਫੜ ਲੈਣੇ ਵੀ ਤੁਸੀਂ ਵੋਟਾਂ ਦਿੰਦੀ, ਵੋਟਾਂ ਦੇ ਇੰਨੀ ਲੀਡ ਲੈ ਗਏ, ਉਹ ਕਿੱਦਾਂ ਲੈ ਕੇ ਗਏ, ਅਸੀਂ ਉਹਨਾਂ ਦੇ ਪੈਰ ਫੜ ਲੈਣੇ। ਜੇ ਅਸੀਂ ਗੱਲ ਕਰੀਏ ਬਾਅਦ ਚ ਫੜਨੇ ਆ ਅਸੀਂ ਰਾਜਾ ਵੜਿੰਗ ਦੇ, ਵੀ ਉਹ ਹਾਰਨ ਵਾਲਾ ਬੰਦਾ ਸੀ, ਜਿੱਤ ਕਿੱਦਾਂ ਗਿਆ, ਕਿੱਦਾਂ ਵੋਟਾਂ ਲੋਕਾਂ ਨੇ ਪਾਤੀਆਂ ਰਾਜਾ ਵੜਿੰਗ ਨੂੰ। ਔਰ ਜੇ ਆਪਾਂ ਲਾਸਟ ਵਾਰੀ ਸਾਡੇ ਪੀਐਮ ਸਾਹਿਬ ਮੋਦੀ ਸਾਹਿਬ, ਅਸੀਂ ਉਹਨਾਂ ਦੇ ਪੈਰ ਫੜਨੇ, ਪੀਐਮ ਸਾਹਿਬ ਵੀ ਅਸੀਂ ਤੇ ਚਾਰ ਘੰਟੇ ਵਾਸਤੇ ਦੁਨੀਆ ਕਹਿੰਦੇ ਪ੍ਰਧਾਨ ਮੰਤਰੀ ਬਣਾਓ, ਅਸੀਂ ਇੰਡੀਆ ਅਮੀਰ ਕਰ ਦਾਂਗੇ, ਪਰ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਸਾਨੂੰ ਤਰੀਕਾ ਦੱਸੋ। ਅਸੀਂ ਉਹਨਾਂ ਦੇ ਪੈਰ ਫੜ ਕੇ ਇਹ ਤਰੀਕਾ ਪੁੱਛਣਾ ਚਾਹੁੰਦੇ ਹਾਂ ਜੀ। ਆਪਾਂ ਹੋਰ ਗੱਲ ਕੁਛ ਨਹੀਂ ਗੀ ਵੀ ਆਪਾਂ ਹਰ ਵਾਰੀ ਖੜੇ ਹੁੰਦੇ ਹਾਂ, ਹਾਰ ਜਾਂਦੇ ਹਾਂ, ਸੱਤ ਵਾਰੀ ਲਗਾਤਾਰ ਹਾਰ ਗਏ ਹਾਂ ਜੀ, ਇਹ ਅੱਠਵੀਂ ਵਾਰੀ ਇਲੈਕਸ਼ਨ ਆ ਸਾਡੇ ਜੀ। ਜੇ ਆਪਾਂ ਐਤਕੀ ਵੀ ਹਾਰ ਕੇ, ਸਾਡੇ ਜੇ ਇੱਕ ਵਾਰੀ ਬੱਚਾ ਫੇਲ ਹੋ ਜਾਏ ਨਾ ਸਕੂਲ ਚੋਂ, ਦੋ ਵਾਰੀ ਫੇਲ ਹੋ ਜਾਏ, ਤੀਜੀ ਵਾਰੀ ਸਕੂਲ ਨਹੀਂ ਵੜਦਾ ਬੱਚਾ।
ਨੀਟੂ ਜੀ, ਪਿਛਲੇ ਵਾਰੀ ਤੁਸੀਂ ਤੌਬਾ ਕੀਤੀ ਸੀ ਮੈਂ ਇਲੈਕਸ਼ਨ ਨਹੀਂ ਲੜਨੇ, ਫਿਰ ਇਸ ਵਾਰ ਕੀ ਹੋ ਗਿਆ?
ਇਹ ਦਸ ਦਸ ਰੁਪਏ ਲੋਕਾਂ ਨੇ, ਰੁਪਈਆ ਰੁਪਈਆ ਇਕੱਠਾ ਕਰਕੇ ਲੋਕਾਂ ਨੇ ਮੈਨੂੰ ਸਪੋਰਟ ਕੀਤੀ ਹੈ ਜੀ। ਮੇਰੀ ਮੇਰੀ ਸਪੋਰਟ ਜਿਹੜੀ ਕੀਤੀ ਹੈ ਤੇ ਮੈਂ ਕਦੀ ਵੀ ਨਹੀਂ ਭੁੱਲਦਾ।
ਪਿਛਲੀ ਵਾਰ ਤੁਹਾਨੂੰ ਚਾਰ ਤੋਂ ਪੰਜ ਹਜ਼ਾਰ ਵੋਟਾਂ ਪੈ ਗਈਆਂ, ਇਸ ਪਿਛਲੀ ਹੁਣ ਅਠਾਰਾਂ ਸੌ ਵੋਟ ਪਈ, ਕੀ ਲੱਗਦਾ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ ਹੁਣ?
ਨਹੀਂ ਨਹੀਂ ਕਰੂਗੇ ਕਿਉਂ ਨਹੀਂ ਭਾਜੀ, ਅਸੀਂ ਨਸ਼ਾ ਮੁਕਤ ਟੀਮ ਸਾਡੀ ਏਡੀ ਤਗੜੀ ਤਿਆਰ ਹੋ ਰਹੀ ਆ, ਅਸੀਂ ਪੰਜਾਬ ਨੂੰ ਨਸ਼ੇ ਤੋਂ ਬਾਹਰ ਕੱਢ ਦੇਣਾ ਜੀ। ਔਰ ਸਾਡੇ ਸ਼ੇਰਾ ਭਾਜੀ ਸਿੱਧੂ ਫਾਰਮ ਹਾਊਸ, ਉਹਨਾਂ ਨੇ ਸਾਨੂੰ ਕਿਹਾ ਵਾ ਕਿ ਅਸੀਂ ਪੰਜਾਬ ਨੂੰ ਬਚਾਉਣਾ ਨਸ਼ੇ ਤੋਂ, ਜਿੰਨਾ ਪੈਸਾ ਲੱਗੇ ਮੈਂ ਲਾਉਂਗਾ, ਜੋ ਕੁਝ ਹੋਇਆ ਮੈਂ ਕਰੂੰਗਾ, ਪੰਜਾਬ ਵਾਸਤੇ ਕਰੂੰਗਾ। ਸ਼ੇਰਾ ਸਿੱਧੂ ਫਾਰਮ ਹਾਊਸ ਵਾਲਿਆਂ ਦੇ ਸਾਡੇ ਨਾਲ ਹੈ, ਜਦ ਤੱਕ ਸਾਡੇ ਨਾਲ ਉਹ ਆ ਸਾਨੂੰ ਕੋਈ ਡਰ ਨਹੀਂ ਭਾਜੀ, ਅਸੀਂ ਉਹਨਾਂ ਦੇ ਸਿਰ ਤੇ ਉਹਨਾਂ ਦੇ ਪੈਰਾਂ ਪਿੱਛੇ ਆ ਜੀ। ਮਿਹਰਬਾਨੀ ਜੀ।
ਇਹ ਸਨ ਆਜ਼ਾਦ ਉ- ਉਮੀਦਵਾਰ Neetu Shatrawala। ਉਹਨਾਂ ਦਾ ਇਹੀ ਕਹਿਣਾ, ਜੇ ਅਗਰ ਮੈਂ ਜਿੱਤ ਜਾਂਦਾ ਵਾਂ ਤੇ ਮੈਂ ਵੈਸਟ ਦਾ ਜਿਹੜਾ ਨਕਸ਼ਾ ਬਦਲ ਦਵਾਂਗਾ, ਨਸ਼ਾ ਬੰਦ ਕਰਾਵਾਂਗਾ। ਤੇ ਹੋਰ ਵੀ ਜਗ੍ਹਾ ਤੇ ਗੱਲਬਾਤ ਕਰਨ ਕਰਵਾਉਂਦੇ ਆ ਤੁਹਾਡੀ ਲੋਕਾਂ ਦੇ ਨਾਲ। ਬਹੁਤ ਬਹੁਤ ਤੁਹਾਡਾ ਧੰਨਵਾਦ।